ਉਹ ਬੱਲਾ ਬੱਲਾ ਚਾਚਾ, ਦੇਖੀ ਤੜਕੇ ਪਤੰਦਰਾ ਕਿਹਦੇ ਵਿਆਹ ਦਾ ਕਾਰਡ ਚੱਕੀ ਫਿਰਦਾ। ਓਏ ਕਾਹਨੂੰ ਬਿੱਜੂਆ ਜਿਹਾ, ਸਮਝ ਲਿਆ ਕਰ ਸਾਲਿਆ, ਕਾਰਡ ਕਾਹਦਾ ਇਹ ਵਿਆਹ ਦਾ? ਇਹ ਤਾਂ sarpanchi ਵਾਲੇ ਕਾਗਜ਼ ਨੇ ਸਾਲਿਓ, ਭਰ ਲੋ ਫਟਾਫਟ, ਤਿਆਰੀ ਕਰ ਲੋ, ਨਹੀਂ sarpanchi ਵੀ ਜਾਊ ਤੁਹਾਡੀ। ਉਹ ਜਾਣਦੇ ਚਾਚਾ, ਜਾਣਦੇ, ਚੰਗਾ ਬੋਲ। ਪਹਿਲਾਂ ਤੈਨੇ ਉਧਰੋਂ ਕੱਢ ਦਿੱਤਾ ਸਾਨੂੰ, ਹੁਣ ਕਿਤੇ sarpanchi ਵੀ ਸਾਡੀ ਵਿੱਚ ਹੀ ਨਾ ਰੋਲਦੀ। ਉਹ ਤੂੰ ਜਾਣਦੇ ਜਾਣਦੇ ਚੁੱਕੇ, ਤੇਰੇ ਲੱਛਣ ਤਾਂ ਪਤੰਦਰਾ sarpanchi ਵਾਲੇ ਵੀ ਲੱਗਦੇ ਨਹੀਂ। ਇਹ ਤਾਂ ਤੇਰੇ ਬਾਪੂ ਨਾਲ ਲਿਹਾਜ਼ ਸੀ ਮੇਰੀ, ਤਾਂ ਤੈਨੂੰ ਸੁਨੇਹਾ ਲਾਉਣ ਆਇਆ। ਉਹ ਫਿਰ ਤੇਰਾ ਚਾਚਾ ਕਾਹਦਾ ਫਾਇਦਾ ਹੋ ਗਿਆ? ਐਡੀ ਤੇਰੇ ਕੋਲ ਪਾਵਰ ਆ, ਤੂੰ ਮੈਨੂੰ ਤਾਂ ਸੰਮਤੀ ਸੁਮਤੀ ਨਾਲ ਹੀ ਬਣਾ ਦੇ ਸਰਪੰਚ। ਓਏ ਆ ਫੜ ਆਪਦੇ ਕਾਗਜ਼ ਸਾਲਿਆ, ਆਪਦਾ ਹੀਲਾ ਕਰ, ਮੈਨੂੰ ਤਾਂ ਆਪਦਾ ਫਿਕਰ ਪਿਆ ਪਿਆ, ਤੂੰ ਸਾਲਿਆ sarpanchi ਦੀ ਗੱਲ ਕਰਦਾ।
Subscribe now and press the bell icon. Never miss an update.